ਸੋਹਣੀ ਜ਼ਿੰਦਗੀ ਲਈ ਬਜ਼ੁਰਗਾਂ ਦੇ 70 ਅਜ਼ਮਾਏ ਹੋਏ ਘਰੇਲੂ ਨੁਸਖੇ, ਪੂਰੀ ਵੀਡੀਓ ਜ਼ਰੂਰ ਦੇਖਿਓ। ਨੰਬਰ 1, ਦਿਮਾਗੀ ਕਮਜ਼ੋਰੀ ਦੂਰ ਕਰਨ ਲਈ ਹਰ ਰੋਜ਼ ਸਵੇਰੇ ਨਾਸ਼ਤੇ ਤੋਂ ਪਹਿਲਾਂ ਇੱਕ ਦੋ ਟੁਕੜੇ ਕੱਚਾ ਨਾਰੀਅਲ ਖਾਣਾ ਲਾਭਦਾਇਕ ਹੈ। ਇਸ ਨਾਲ ਯਾਦਦਾਸ਼ਤ ਤੇਜ਼ ਹੁੰਦੀ ਹੈ। ਨੰਬਰ 2, ਅਸਲੀ ਸ਼ਹਿਦ ਨੂੰ ਕਦੇ ਵੀ ਫਰਿੱਜ 'ਚ ਰੱਖਣ ਦੀ ਲੋੜ ਨਹੀਂ ਹੁੰਦੀ। ਇਹ ਨਾ ਤਾਂ ਜੰਮਦਾ ਹੈ ਤੇ ਨਾ ਹੀ ਮੱਖੀ ਬੈਠਦੀ ਹੈ, ਤਾਂ ਇਸ ਦੀ ਪਵਿੱਤਰਤਾ ਦੀ ਨਿਸ਼ਾਨੀ ਹੈ। ਨੰਬਰ 3, ਪੇਟ ਦੇ ਬਲ ਉਲਟਾ ਲੇਟ ਕੇ ਸੌਣ ਨਾਲ ਦਿਲ ਦੀ ਧੜਕਣ 'ਤੇ ਦਬਾਅ ਪੈਂਦਾ ਹੈ, ਜਿਸ ਕਾਰਨ ਹਾਰਟ ਅਟੈਕ ਦਾ ਖਤਰਾ ਵੱਧ ਜਾਂਦਾ ਹੈ। ਨੰਬਰ 4, ਖਾਲੀ ਪੇਟ ਨਹਾਉਣ ਨਾਲ ਸਰੀਰ ਦਾ ਬਲੱਡ ਸਰਕੂਲੇਸ਼ਨ ਵੱਧਦਾ ਹੈ, ਜੋ ਕਿ ਉਮਰ ਦੇ ਅਸਰ ਨੂੰ ਹੌਲੀ ਕਰਦਾ ਹੈ। ਨੰਬਰ 5, ਠੰਡਾ ਪਾਣੀ ਪੀ ਕੇ ਤੁਰੰਤ ਸੌਣ ਨਾਲ ਦਿਲ ਦੀਆਂ ਨਸਾਂ ਅਚਾਨਕ ਸੁੱਕੜ ਜਾਂਦੀਆਂ ਹਨ, ਜਿਸ ਨਾਲ ਹਾਰਟ ਅਟੈਕ ਦਾ ਖਤਰਾ 80% ਵੱਧ ਜਾਂਦਾ ਹੈ। ਨੰਬਰ 6, ਨਿੰਬੂ ਦਾ ਪਾਣੀ ਕੰਘੀ ਉੱਤੇ ਲਗਾ ਕੇ ਵਾਲਾਂ 'ਤੇ ਲਗਾਓ। ਇਸ ਨਾਲ ਵਾਲ ਝੜਨ ਤੋਂ ਰੁਕਦੇ ਹਨ ਤੇ ਵਾਲਾਂ ਨੂੰ ਨਰਮ ਅਤੇ ਚਮਕਦਾਰ ਬਣਾਉਂਦਾ ਹੈ। ਨੰਬਰ 7, ਜੇ ਭੁੱਖ ਨਹੀਂ ਲੱਗਦੀ ਤਾਂ ਕਾਲੀ ਮਿਰਚ ਨੂੰ ਗੁਨਗੁਨੇ ਪਾਣੀ ਵਿੱਚ ਮਿਲਾ ਕੇ ਪੀਣ ਨਾਲ ਹਾਜ਼ਮਾ ਤੇ ਭੁੱਖ ਦੋਵੇਂ ਠੀਕ ਹੁੰਦੇ ਹਨ। ਨੰਬਰ 8, ਨਹੁੰ ਕੱਟਣ ਤੋਂ ਬਾਅਦ ਸਿਰ ਉੱਤੇ ਸਰ੍ਹੋਂ ਦਾ ਤੇਲ ਜਾਂ ਨਾਰੀਅਲ ਦਾ ਤੇਲ ਲਗਾਉਣ ਨਾਲ ਮਗਜ਼ ਦੀ ਤਾਕਤ ਵੱਧਦੀ ਹੈ, ਯਾਦਦਾਸ਼ਤ ਵੀ ਤੇਜ਼ ਹੁੰਦੀ ਹੈ। ਨੰਬਰ 9, ਦੁਪਹਿਰ ਦੀ ਸੁਸਤੀ ਦੂਰ ਕਰਨ ਲਈ ਖੀਰਾ ਖਾਣ ਨਾਲ ਚੰਗਾ ਵਿਕਲਪ ਹੈ, ਕਿਉਂਕਿ ਇਸ ਪਾਣੀ ਨਾਲ ਭਰਪੂਰ ਹੁੰਦਾ ਹੈ, ਠੰਡਕ ਵੀ ਦਿੰਦਾ ਹੈ। ਨੰਬਰ 10, ਉਬਲੇ ਹੋਏ ਚੌਲਾਂ ਦੇ ਪਾਣੀ ਨਾਲ ਮੂੰਹ ਧੋਣ ਨਾਲ ਚਿਹਰੇ ਦੀ ਧੂੜ ਮਿੱਟੀ ਸਾਫ਼ ਹੁੰਦੀ ਹੈ ਤੇ ਚਮੜੀ ਚਮਕਦੀ ਹੈ। ਨੰਬਰ 11, ਪੈਰ ਭਾਰ ਬੈਠ ਕੇ ਲੰਬੇ ਸਮੇਂ ਤੱਕ ਕੰਮ ਕਰਨ ਨਾਲ ਨਸਾਂ 'ਤੇ ਦਬਾਅ ਪੈਂਦਾ ਹੈ, ਜੋ ਨਜ਼ਰ ਦੀ ਕਮਜ਼ੋਰੀ ਦਾ ਕਾਰਨ ਬਣਦਾ ਹੈ। ਇਸ ਲਈ ਸਿੱਧਾ ਬੈਠੋ। ਨੰਬਰ 12, ਸੂਰਜ ਨੂੰ ਸਵੇਰੇ ਜਲ ਦੇਣ ਨਾਲ ਨਾ ਸਿਰਫ ਧਾਰਮਿਕ ਸ਼ਾਂਤੀ ਮਿਲਦੀ ਹੈ, ਸਗੋਂ ਸਰੀਰ ਵਿੱਚ ਊਰਜਾ ਵੀ ਬਣੀ ਰਹਿੰਦੀ ਹੈ। ਨੰਬਰ 13, ਜੇ ਕਿਡਨੀ ਦੀ ਕੋਈ ਸਮੱਸਿਆ ਹੋਵੇ ਤਾਂ ਸਰ੍ਹੋਂ ਦਾ ਸਾਗ ਨਾ ਖਾਓ, ਇਹ ਗਰਮੀ ਵਾਲਾ ਹੋਣ ਕਰਕੇ ਨੁਕਸਾਨ ਕਰ ਸਕਦਾ ਹੈ। ਨੰਬਰ 14, ਬੱਚਿਆਂ ਨੂੰ ਜ਼ਿਆਦਾ ਕੱਪੜੇ ਪਹਿਨਾਉਣ ਨਾਲ ਚਮੜੀ 'ਤੇ ਸੂਰਜ ਦੀ ਰੋਸ਼ਨੀ ਨਹੀਂ ਪੈਂਦੀ, ਜਿਸ ਨਾਲ ਵਿਟਾਮਿਨ ਡੀ ਦੀ ਕਮੀ ਹੋ ਜਾਂਦੀ ਹੈ। ਨੰਬਰ 15, ਜਾਇਫਲ ਨੂੰ ਦੁੱਧ ਵਿੱਚ ਪੀਸ ਕੇ ਰਾਤ ਨੂੰ ਪੀਣ ਨਾਲ ਡਾਇਬਟੀਜ਼ ਵਾਲਿਆਂ ਨੂੰ ਲਾਭ ਮਿਲਦਾ ਹੈ ਤੇ ਨੀਂਦ ਵੀ ਚੰਗੀ ਆਉਂਦੀ ਹੈ। ਨੰਬਰ 16, ਜੇ ਅੱਡੀਆਂ ਕਿਤੇ ਫਟ ਗਈਆਂ ਹੋਣ ਤਾਂ ਉਸ 'ਤੇ ਵੈਸਲੀਨ ਲਗਾਉਣ ਨਾਲ ਜ਼ਖਮ ਭਰਨ ਵਿੱਚ ਤੇਜ਼ੀ ਆਉਂਦੀ ਹੈ। ਨੰਬਰ 17, ਗਰਭ ਅਵਸਥਾ ਵਿੱਚ ਜੰਕ ਫੂਡ, ਕੋਲਾ, ਨੂਡਲਸ ਵਰਗੀਆਂ ਚੀਜ਼ਾਂ ਤੋਂ ਦੂਰ ਰਹੋ, ਇਸ ਲਈ ਬੱਚੇ ਦੀ ਸਿਹਤ 'ਤੇ ਬੁਰਾ ਅਸਰ ਪਾਉਂਦੀਆਂ ਹਨ। ਨੰਬਰ 18, ਜਦੋਂ ਯੂਰਿਕ ਐਸਿਡ ਵੱਧ ਜਾਵੇ ਤਾਂ ਆਂਡੇ ਅਤੇ ਬ੍ਰੈਡ ਵਰਗੀਆਂ ਪ੍ਰੋਟੀਨ ਭਰੀਆਂ ਚੀਜ਼ਾਂ ਘੱਟ ਖਾਓ। ਨੰਬਰ 19, ਰੱਸੀ ਟੱਪਣ ਨਾਲ ਦਿਲ ਦੀ ਧੜਕਣ ਸੰਤੁਲਨ ਰਹਿੰਦੀ ਹੈ, ਜੋ ਦਿਲ ਦੀ ਸਿਹਤ ਲਈ ਇੱਕ ਬਿਹਤਰ ਐਕਸਰਸਾਈਜ਼ ਹੈ। ਨੰਬਰ 20, ਰਾਤ ਦੇ ਖਾਣੇ ਤੋਂ ਬਾਅਦ 15 ਮਿੰਟ ਦੀ ਵਾਕ ਨਾਲ ਬਲੱਡ ਸ਼ੂਗਰ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ, ਖਾਸ ਕਰਕੇ ਡਾਇਬਟੀਜ਼ ਦੇ ਰੋਗੀਆਂ ਲਈ। ਨੰਬਰ 21, ਜੇ ਬਿਮਾਰ ਵਿਅਕਤੀ ਦੇ ਸਿਰਹਾਣੇ ਪਿੱਪਲ ਦੇ ਪੱਤੇ ਰੱਖ ਦਿੱਤੇ ਜਾਣ ਤਾਂ ਘਬਰਾਹਟ, ਦਿਲ ਦੀ ਧੜਕਣ ਤੇ ਮਨ ਦੀ ਅਸ਼ਾਂਤੀ ਦੂਰ ਹੋ ਸਕਦੀ ਹੈ। ਨੰਬਰ 22, ਬੱਚਿਆਂ ਨੂੰ ਜੇ ਕਬਜ਼ ਰਹੇ ਤਾਂ ਹਰੜ ਦਾ ਪਾਣੀ ਇੱਕ ਚਮਚ ਰਾਤ ਨੂੰ ਦੇਣਾ ਲਾਭਕਾਰੀ ਹੁੰਦਾ ਹੈ। ਨੰਬਰ 23, ਹਰ ਰੋਜ਼ ਸੌਂਫ ਚੱਬਣ ਨਾਲ ਚਿਹਰੇ 'ਤੇ ਨਿਖਾਰ ਆਉਂਦਾ ਹੈ ਤੇ ਪੇਟ ਦੀ ਤਕਲੀਫ ਵੀ ਦੂਰ ਰਹਿੰਦੀ ਹੈ। ਨੰਬਰ 24, ਜੇ ਰਾਤ ਨੂੰ ਲਾਰ ਵਗਦੀ ਹੋਵੇ ਤਾਂ ਮੂੰਹ 'ਚੋਂ ਹੌਲੀ-ਹੌਲੀ ਧੱਕ ਕੇ ਸੌਣ ਨਾਲ ਆਦਤ ਬਣਾਓ। ਨੰਬਰ 25, ਦਹੀਂ ਨਾਲ ਰੋਜ਼ਾਨਾ ਚਿਹਰਾ ਧੋਣ ਨਾਲ ਲਗਾਉਣ ਨਾਲ ਚਮੜੀ ਨਿਖਰਦੀ ਹੈ ਤੇ ਰੋਮ ਛਿੱਦਰ ਸਾਫ਼ ਰਹਿੰਦੇ ਹਨ। ਨੰਬਰ 26, ਦਹੀਂ ਦੁੱਧ ਨਾਲੋਂ ਜ਼ਿਆਦਾ ਤੇਜ਼ੀ ਨਾਲ ਹਜ਼ਮ ਹੁੰਦਾ ਹੈ, ਇਸ ਲਈ ਭਾਰੀ ਖਾਣੇ ਤੋਂ ਬਾਅਦ ਇੱਕ ਚਮਚ ਦਹੀਂ ਲੈਣਾ ਚੰਗੀ ਗੱਲ ਰਹਿੰਦੀ ਹੈ। ਨੰਬਰ 27, ਦਹੀਂ ਵਿੱਚ ਪ੍ਰੋਬਾਇਓਟਿਕ ਹੁੰਦੇ ਹਨ ਜੋ ਕਿ ਅੰਤੜੀਆਂ ਦੀ ਇਨਫੈਕਸ਼ਨ ਤੋਂ ਰੱਖਿਆ ਕਰਦੇ ਹਨ। ਨੰਬਰ 28, ਜੇ ਭਾਰੀ ਤਲੀਆਂ ਚੀਜ਼ਾਂ ਖਾਣ ਨਾਲ ਪੇਟ ਭਾਰੀ ਲੱਗੇ ਤਾਂ ਅਜਵਾਇਣ ਕਾਲੇ ਨਮਕ ਨਾਲ ਖਾਓ। ਨੰਬਰ 29, ਐਲੋਵੇਰਾ ਦੀ ਜੈਲ ਨੂੰ ਚਿਹਰੇ 'ਤੇ ਲਗਾਉਣ ਨਾਲ ਝੁਰੜੀਆਂ ਘਟਦੀਆਂ ਹਨ ਤੇ ਚਮੜੀ ਨਰਮ ਰਹਿੰਦੀ ਹੈ। ਨੰਬਰ 30, ਜੇ ਵਧੇਰੇ ਭੁੱਖ ਲੱਗੇ ਤਾਂ ਦਹੀਂ ਖਾਣ ਨਾਲ ਪੇਟ ਭਰਦਾ ਹੈ, ਓਵਰ ਈਟਿੰਗ ਤੋਂ ਬਚਾਅ ਰਹਿੰਦਾ ਹੈ। ਨੰਬਰ 31, ਇਮਲੀ ਦਾ ਸ਼ਰਬਤ ਮੋਟਾਪਾ ਘਟਾਉਣ ਵਿੱਚ ਮਦਦ ਕਰਦਾ ਹੈ ਕਿਉਂਕਿ ਇਸ ਮੈਟਾਬੋਲਿਜ਼ਮ ਨੂੰ ਤੇਜ਼ ਕਰਦਾ ਹੈ। ਨੰਬਰ 32, ਜੇ ਵਾਲ ਵੱਧ ਝੜ ਰਹੇ ਹਨ ਤਾਂ ਤਿਲ ਦਾ ਤੇਲ ਹਫ਼ਤੇ ਵਿੱਚ 2-3 ਵਾਰੀ ਲਗਾਓ। ਨੰਬਰ 33, ਸੌਂਫ ਵਾਲਾ ਦੁੱਧ ਪੀਣ ਨਾਲ ਚਿਹਰੇ ਦਾ ਰੰਗ ਨਿਖਰਦਾ ਹੈ, ਖਾਸ ਕਰਕੇ ਬੱਚਿਆਂ ਲਈ। ਨੰਬਰ 34, ਦਿਲ ਦੀਆਂ ਬਿਮਾਰੀਆਂ ਵਾਲੇ ਲੋਕਾਂ ਨੂੰ ਹਰ ਰੋਜ਼ ਇੱਕ ਸੇਬ ਖਾਣਾ ਚਾਹੀਦਾ ਹੈ, ਇਸ ਵਿੱਚ ਐਂਟੀਆਕਸੀਡੈਂਟ ਹੁੰਦੇ ਹਨ। ਨੰਬਰ 35, ਟਮਾਟਰ ਦਾ ਰਸ ਚਿਹਰੇ ਉੱਤੇ ਲਗਾਉਣ ਨਾਲ ਰੰਗ ਗਲੋ ਕਰਦਾ ਹੈ ਤੇ ਕਾਲਾਪਨ ਦੂਰ ਹੋ ਜਾਂਦਾ ਹੈ। ਨੰਬਰ 36, ਰਾਤ ਨੂੰ ਚੌਲ ਖਾਣ ਨਾਲ ਨੀਂਦ ਦੀ ਸਮੱਸਿਆ ਆਉਂਦੀ ਹੈ ਕਿਉਂਕਿ ਇਹ ਪੇਟ ਨੂੰ ਭਾਰੀ ਕਰ ਦਿੰਦੇ ਹਨ। ਨੰਬਰ 37, ਗਾਜਰ ਦਾ ਜੂਸ ਲੀਵਰ ਸਾਫ਼ ਕਰਦਾ ਹੈ ਤੇ ਸਰੀਰ ਦੇ ਜ਼ਹਿਰੀਲੇ ਤੱਤ ਬਾਹਰ ਕੱਢਦਾ ਹੈ। ਨੰਬਰ 38, ਅੱਧੇ ਸਿਰ ਵਿੱਚ ਦਰਦ ਹੋਣ ਲੱਗੇ ਅੰਗੂਰ ਦਾ ਰਸ ਪੀਣ ਨਾਲ ਆਰਾਮ ਮਿਲਦਾ ਹੈ, ਖਾਸ ਕਰਕੇ ਮਾਈਗ੍ਰੇਨ ਵਿੱਚ। ਨੰਬਰ 39, ਖਾਣਾ ਖਾਣ ਤੋਂ ਤੁਰੰਤ ਬਾਅਦ ਪਾਣੀ ਪੀਣ ਨਾਲ ਹਾਜ਼ਮਾ ਘਟ ਜਾਂਦਾ ਹੈ, ਇਸ ਲਈ ਕੁਝ ਸਮਾਂ ਇੰਤਜ਼ਾਰ ਕਰੋ। ਨੰਬਰ 40, ਖਾਣੇ ਤੋਂ ਤੁਰੰਤ ਬਾਅਦ ਫਲ ਨਾ ਖਾਓ, ਘੱਟੋ ਘੱਟ 1 ਘੰਟੇ ਦਾ ਗੈਪ ਰੱਖੋ ਤਾਂ ਹੀ ਲਾਭ ਮਿਲਦਾ ਹੈ। ਨੰਬਰ 41, ਗਾਜਰ ਦਾ ਜੂਸ ਕੈਂਸਰ ਪੀੜਤਾਂ ਲਈ ਲਾਭਕਾਰੀ ਹੈ, ਇਹ ਸਰੀਰ ਦੀ ਰੋਗ ਪ੍ਰਤੀਰੋਧਕ ਸ਼ਕਤੀ ਵਧਾਉਂਦਾ ਹੈ। ਨੰਬਰ 42, ਹਲਦੀ ਵਾਲਾ ਦੁੱਧ ਸੁੱਕੀ ਖੰਘ, ਗਲੇ ਦੀ ਖਰਾਸੀ ਤੇ ਇਨਫੈਕਸ਼ਨ ਨੂੰ ਦੂਰ ਕਰਦਾ ਹੈ। ਨੰਬਰ 43, ਕੱਚੇ ਬੇਰ ਖਾਣ ਨਾਲ ਬਵਾਸੀਰ ਹੋਣ ਦੀ ਸੰਭਾਵਨਾ ਘੱਟ ਰਹਿੰਦੀ ਹੈ। ਨੰਬਰ 44, ਨਿੰਮ ਦੇ ਤੇਲ ਦੀ ਭਾਫ਼ ਚਿਹਰੇ ਤੇ ਦਾਗਾਂ, ਫੋੜਿਆਂ ਤੇ ਐਕਨੇ ਲਈ ਲਾਭਦਾਇਕ ਹੁੰਦੀ ਹੈ। ਨੰਬਰ 45, ਆਂਡੇ ਦੀ ਜ਼ਰਦੀ ਵਾਲਾਂ ਤੇ ਲਗਾਉਣ ਨਾਲ ਵਾਲ ਝੜਨਾ ਰੁਕ ਜਾਂਦੇ ਹਨ ਤੇ ਵਾਲ ਮਜ਼ਬੂਤ ਵੀ ਹੁੰਦੇ ਹਨ। ਨੰਬਰ 46, ਕਬਜ਼ ਹੋਣ ਤੇ ਅਮਰੂਦ ਖਾਓ, ਇਹ ਫਾਈਬਰ ਨਾਲ ਭਰਪੂਰ ਹੁੰਦਾ ਹੈ, ਅੰਗਰੇਜ਼ੀ ਦਵਾਈ ਦੀ ਲੋੜ ਨਹੀਂ। ਨੰਬਰ 47, ਰਸੋਈ ਦੇ ਭਾਂਡਿਆਂ ਨੂੰ ਉਲਟਾ ਰੱਖਣ ਨਾਲ ਸਫਾਈ ਬਣੀ ਰਹਿੰਦੀ ਹੈ ਤੇ ਕੀੜੇ ਮਕੌੜੇ ਨਹੀਂ ਵੱਧਦੇ। ਨੰਬਰ 48, 60 ਗ੍ਰਾਮ ਪੀਸਿਆ ਹੋਇਆ ਮੇਥੀ ਰੋਜ਼ ਸਵੇਰੇ ਗਰਮ ਪਾਣੀ ਵਿੱਚ ਪੀਓ, ਸ਼ੂਗਰ ਕੰਟਰੋਲ ਰਹੇਗੀ। ਨੰਬਰ 49, ਜੇ ਤੁਸੀਂ ਬਹੁਤ ਪਤਲੇ ਹੋ ਤਾਂ ਰੋਜ਼ ਅਨਾਰ ਖਾਓ, ਇਹ ਲੋਹਾ ਤੇ ਵਿਟਾਮਿਨ ਸੀ ਨਾਲ ਭਰਪੂਰ ਹੁੰਦੇ ਹਨ। ਨੰਬਰ 50, ਜਿਗਰ ਨੂੰ ਠੰਡਾ ਰੱਖਣ ਲਈ ਇਮਲੀ ਭਿਓ ਕੇ ਸਵੇਰੇ ਖਾਣਾ ਚੰਗੀ ਆਦਤ ਹੁੰਦੀ ਹੈ। ਨੰਬਰ 51, ਪਾਣੀ ਪੀਂਦੇ ਹੋਏ ਨਿੰਬੂ ਚੱਟਣ ਨਾਲ ਪੇਟ ਅੰਦਰ ਰਹਿੰਦਾ ਹੈ, ਖਾਸ ਕਰਕੇ ਨਾੜੀਆਂ ਤੇ ਗਰਭਾਸ਼ਯ ਦੀ ਢਿੱਲ ਵਹਿਣ ਤੋਂ ਰੋਕਦਾ ਹੈ। ਨੰਬਰ 52, ਚੌਲ ਖਾ ਕੇ ਤੁਰੰਤ ਪਾਣੀ ਪੀਣ ਨਾਲ ਪੇਟ ਭਾਰੀ ਹੋ ਜਾਂਦਾ ਹੈ ਤੇ ਹਾਜ਼ਮੇ ਦੀ ਸਮੱਸਿਆ ਵੱਧ ਜਾਂਦੀ ਹੈ। ਘੱਟੋ ਘੱਟ 30 ਮਿੰਟ ਬਾਅਦ ਪਾਣੀ ਪੀਓ। ਨੰਬਰ 53, ਜਦੋਂ ਭੁੱਖ ਲੱਗੇ ਤਾਂ ਹੀ ਖਾਓ, ਨਾ ਬਿਨਾਂ ਭੁੱਖ ਤੋਂ ਖਾਣ ਨਾਲ ਕਈ ਬਿਮਾਰੀਆਂ ਆਮੰਤਰਿਤ ਹੁੰਦਾ ਹੈ। ਨੰਬਰ 54, ਦਹੀਂ ਦੇ ਨਾਲ ਕਦੇ ਵੀ ਗਰਮ ਚੀਜ਼ਾਂ ਨਾ ਖਾਓ, ਇਹ ਅੰਦਰ ਵਾਧੂ ਗੈਸ ਤੇ ਅਲਪਿੱਤ ਪੈਦਾ ਕਰਦਾ ਹੈ। ਨੰਬਰ 55, ਬੱਕਰੀ ਦੇ ਦੁੱਧ ਵਿੱਚ ਬਦਾਮ ਪਾ ਕੇ ਪੀਣ ਨਾਲ ਯਾਦਦਾਸ਼ਤ ਵੱਧਦੀ ਹੈ ਤੇ ਦਿਮਾਗ ਤੇਜ਼ ਹੁੰਦਾ ਹੈ। ਨੰਬਰ 56।
ਗੰਨੇ ਦੇ ਰਸ ਵਿੱਚ ਥੋੜ੍ਹਾ ਜਿਹਾ ਅਦਰਕ ਪਾ ਕੇ ਪੀਣ ਨਾਲ ਗਰਮੀ ਘਟਦੀ ਹੈ ਤੇ ਮੂੰਹ ਦੇ ਛਾਲੇ ਵੀ ਠੀਕ ਰਹਿੰਦੇ ਹਨ। ਨੰਬਰ 57, ਜੇ ਮੋਟਾਪਾ ਵੱਧ ਰਿਹਾ ਹੋਵੇ ਤਾਂ ਚੌਲ ਘੱਟ ਖਾਓ, ਇਹ ਕਾਰਬੋਹਾਈਡਰੇਟਸ ਭਰਪੂਰ ਹੋਣ ਕਰਕੇ ਵਜ਼ਨ ਵਧਾਉਂਦੇ ਹਨ। ਨੰਬਰ 58, ਆਲੂ ਦੇ ਛਿਲਕੇ ਨੂੰ ਚਿਹਰੇ ਤੇ ਰਗੜੋ, ਇਹ ਬਲੀਚ ਵਰਗਾ ਕੰਮ ਕਰਦਾ ਹੈ ਤੇ ਚਮੜੀ ਨੂੰ ਚਿੱਟਾ ਬਣਾਉਂਦਾ ਹੈ। ਨੰਬਰ 59, ਲਸਣ ਦੇ ਰਸ ਨੂੰ ਸਿਰ ਤੇ ਲਗਾਉਣ ਨਾਲ ਗੈਸ ਤੇ ਹੋਣ ਵਾਲੀ ਸਿਰ ਦਰਦ ਦੂਰ ਹੁੰਦਾ ਹੈ। ਨੰਬਰ 60, ਆਂਡੇ ਵਿੱਚ ਬਹੁਤ ਜ਼ਿਆਦਾ ਖਾਣ ਨਾਲ ਚਮੜੀ ਤੇ ਝੁਰੜੀਆਂ ਆ ਸਕਦੀਆਂ ਹਨ, ਖਾਸ ਕਰਕੇ ਵਧੇਰੇ ਪ੍ਰੋਟੀਨ ਸਹਿਣਸ਼ੀਲਤਾ ਨਹੀਂ ਹੋਣ ਤੇ। ਨੰਬਰ 61, ਸਵੇਰੇ ਖਾਲੀ ਪੇਟ ਖਜੂਰ ਦੇ ਨਾਲ ਦੁੱਧ ਪੀਣ ਨਾਲ ਸਰੀਰ ਮਜ਼ਬੂਤ ਹੁੰਦਾ ਹੈ, ਛੋਟੀਆਂ-ਮੋਟੀਆਂ ਬਿਮਾਰੀਆਂ ਨੇੜੇ ਨਹੀਂ ਆਉਂਦੀਆਂ। ਨੰਬਰ 62, ਰਾਤ ਨੂੰ ਗਰਮ ਦੁੱਧ ਪੀਣ ਨਾਲ ਸਰੀਰ ਨੂੰ ਆਰਾਮ ਮਿਲਦਾ ਹੈ ਤੇ ਚਿਹਰੇ ਦੀ ਰੰਗਤ ਵੀ ਨਿਖਰ ਆਉਂਦੀ ਹੈ। ਨੰਬਰ 63, ਦਵਾਈ ਖਾ ਕੇ ਤੁਰੰਤ ਲੇਟਣ ਨਾਲ ਸਰੀਰ ਨੂੰ ਨੁਕਸਾਨ ਪਹੁੰਚ ਸਕਦਾ ਹੈ, ਘੱਟੋ ਘੱਟ 15 ਮਿੰਟ ਚੱਲਣਾ ਚਾਹੀਦਾ ਹੈ। ਨੰਬਰ 64, ਨੀਂਦ ਦੀ ਘਾਟ ਮਨ ਨੂੰ ਬੇਚੈਨ ਕਰਦੀ ਹੈ ਤੇ ਡਿਪਰੈਸ਼ਨ ਵਧਾ ਸਕਦੀ ਹੈ, ਪੂਰੀ ਨੀਂਦ ਲਓ। ਨੰਬਰ 65, ਦੁੱਧ ਵਿੱਚ ਨਾਰੀਅਲ ਪਾਣੀ ਪੀਣ ਨਾਲ ਦਿਮਾਗੀ ਤਾਕਤ, ਧੀਰਜ ਅਤੇ ਯਾਦਦਾਸ਼ਤ ਵਾਧਾ ਹੁੰਦਾ ਹੈ। ਨੰਬਰ 66, ਸਫੇਦ ਜੀਰਾ ਪੀਸ ਕੇ ਰੋਜ਼ਾਨਾ ਸੇਵਨ ਕਰਨ ਨਾਲ ਅੱਖਾਂ ਦੀ ਰੌਸ਼ਨੀ ਵੱਧਦੀ ਹੈ ਤੇ ਅੱਖਾਂ ਦੀ ਤਕਲੀਫਾਂ ਘੱਟ ਹੁੰਦੀਆਂ ਹਨ। ਨੰਬਰ 67, ਕੱਦੂ ਬੀਪੀ ਵਾਲਿਆਂ ਲਈ ਬਹੁਤ ਲਾਭਦਾਇਕ ਸਬਜ਼ੀ ਹੈ। ਇਸ ਦਵਾ ਨੂੰ ਬਲੱਡ ਪ੍ਰੈਸ਼ਰ ਨੂੰ ਦਿਲ ਲਈ ਵੀ ਫਾਇਦੇਮੰਦ ਹੁੰਦਾ ਹੈ। ਨੰਬਰ 68, ਸੂਪ ਜਾਂ ਸਬਜ਼ੀਆਂ ਬਣਾ ਰਹੇ ਹੋ ਤਾਂ ਉਹਨਾਂ ਨੂੰ ਜ਼ਿਆਦਾ ਉਬਾਲੋ ਨਾ, ਨਹੀਂ ਤਾਂ ਪੋਸ਼ਕ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ 69, ਨਿੰਮ ਦੀ ਦਾਤਣ ਸਵੇਰੇ ਕਰਨ ਨਾਲ ਦੰਦਾਂ ਦੇ ਕੀੜੇ, ਪੀਲਾਪਨ ਅਤੇ ਗੰਦੀ ਸਾਂਸ ਦੂਰ ਰਹਿੰਦੀ ਹੈ। ਨੰਬਰ 70, ਖਜੂਰ ਵਾਲਾ ਦੁੱਧ ਪੀਣ ਨਾਲ ਬੱਚਿਆਂ ਦਾ ਕੱਦ ਵੱਧਦਾ ਹੈ, ਇਹ ਹਾਰਮੋਨ ਵਿਕਾਸ ਵਿੱਚ ਵੀ ਮਦਦ ਕਰਦਾ ਹੈ। ਨੰਬਰ 71, ਕਰੇਲੇ ਦਾ ਰਸ ਵਿੱਚ ਖੰਡ ਪਾ ਕੇ ਪੀਣ ਨਾਲ ਬਵਾਸੀਰ ਦੀ ਪ੍ਰੋਬਲਮ ਦੂਰ ਹੋ ਜਾਂਦੀ ਹੈ। ਨੰਬਰ 72, ਦਵਾਈ ਖਾ ਕੇ ਤੁਰੰਤ ਸੌਣਾ ਸਰੀਰ ਨੂੰ ਗਲਤ ਅਸਰ ਕਰਦਾ ਹੈ, ਹਲਕੀ ਫੁਲਕੀ ਹਲਚਲ ਕਰਨੀ ਜ਼ਰੂਰੀ ਹੈ। ਨੰਬਰ 73, ਰੋਜ਼ ਇੱਕ ਸੇਬ ਖਾਣ ਨਾਲ ਨਾ ਸਿਰਫ ਸਿਹਤ ਚੰਗੀ ਰਹਿੰਦੀ ਹੈ, ਸਗੋਂ ਡਾਕਟਰ ਵੀ ਲੋੜ ਤੋਂ ਵੱਧ ਘੱਟ ਪੈਂਦੀ ਹੈ। ਨੰਬਰ 74, ਸਰ੍ਹੋਂ ਦਾ ਤੇਲ ਵਿੱਚ ਸੁੰਢ ਪਾ ਕੇ ਮਾਲਿਸ਼ ਕਰਨ ਨਾਲ ਸਰਵਾਈਕਲ ਦੀ ਪ੍ਰੋਬਲਮ ਠੀਕ ਹੋ ਜਾਂਦੀ ਹੈ ਤੇ ਦਰਦ ਤੋਂ ਵੀ ਆਰਾਮ ਮਿਲਦਾ ਹੈ। ਨੰਬਰ 75, ਸਵੇਰੇ ਖਾਲੀ ਪੇਟ ਗਰਮ ਦੁੱਧ ਪੀਣ ਨਾਲ ਪੇਟ ਸਾਫ਼ ਰਹਿੰਦਾ ਹੈ ਅਤੇ ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ 76, ਰਾਤ ਨੂੰ ਸੌਂਦੇ ਸਮੇਂ ਮੋਬਾਈਲ ਨੂੰ ਹਿੱਕ ਉੱਤੇ ਰੱਖ ਕੇ ਨਾ ਸੌਵੋ, ਇਹ ਸਰੀਰ ਦੀ ਐਨਰਜੀ ਅਤੇ ਹਾਰਮੋਨ ਉੱਤੇ ਅਸਰ ਪਾਉਂਦਾ ਹੈ। ਨੰਬਰ 70, ਰਾਤ ਨੂੰ ਲਾਈਟ ਬੰਦ ਕਰਨ ਤੋਂ ਬਾਅਦ ਮੋਬਾਈਲ ਨਾ ਚਲਾਓ, ਇਹ ਅੱਖਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ ਤੇ ਨੀਂਦ ਵਿੱਚ ਰੁਕਾਵਟ ਪੈਂਦੀ ਹੈ। ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇ ਵਿੱਚ ਲਿਖਣ ਵੇਲੇ ਅਤੇ ਬੋਲਣ ਵੇਲੇ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਕਿਰਪਾ ਕਰਕੇ ਉਹਨਾਂ ਗਲਤੀਆਂ ਦੀ ਮਾਫੀ ਕਰਿਓ, ਅੱਗੇ ਤੋਂ ਸੁਧਾਰ ਕਰਾਂਗੇ। ਤੇ ਇਸ ਚੈਨਲ ਤੇ ਬਹੁਤ ਸਾਰੀਆਂ ਹੋਰ ਵੀ ਇਸ ਬਜ਼ੁਰਗਾਂ ਦੇ ਦੱਸੇ ਘਰੇਲੂ ਨੁਸਖਿਆਂ ਦੀ ਵੀਡੀਓਜ਼ ਹਨ, ਉਹ ਸਾਰੀਆਂ ਵੀਡੀਓਜ਼ ਦੇਖ ਕੇ ਤੁਸੀਂ ਉਹਨਾਂ ਦਾ ਆਨੰਦ ਮਾਣ ਸਕਦੇ ਹੋ। ਇੱਕ ਵਾਰੀ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ।